ਟਾਈਮ ਦੇ ਨਾਲ ਚੇਂਜ ਹੋਣਾ ਬਹੁਤ ਜ਼ਰੂਰੀ ਹੈਗਾ। ਅਗਰ ਆਪਾਂ ਟਾਈਮ ਨਾਲ ਚੇਂਜ ਨਹੀਂ ਨਾ ਕਰਦੇ, then ਆਪਾਂ ਉੱਥੇ ਸਟਕ ਰਹਿ ਜਾਂਦੇ ਹਾਂ। ਦੇਖੋ, ਆਪਾਂ ਆਪਣੇ ਕੰਮ ਕਰਨ ਦੇ, ਆਪਾਂ ਆਪਣੀ ਲਾਈਫ ਨੂੰ ਵੀ ਟਾਈਮ ਦੇ ਨਾਲ ਚੇਂਜ ਕੀਤਾ ਹੈ ਨਾ, ਕੀਤਾ ਨਾ ਆਪਾਂ ਲਾਈਫ ਨੂੰ ਆਪਣੇ ਨਾਲ ਟਾਈਮ ਦੇ ਨਾਲ ਚੇਂਜ। ਪਹਿਲਾਂ ਆਪਣੀ ਸਿੰਪਲ ਲਿਵਿੰਗ ਲਾਈਫ ਹੁੰਦੀ ਸੀ, then we come into the technology world, ਜਿਹਦੇ ਵਿੱਚ we start banking online, we start shopping online, even though we start ordering the food online, ਹੈ ਨਾ? ਅੱਗੇ ਆਪਾਂ ਜਾ ਕੇ ਆਰਡਰ ਕਰਦੇ ਸੀ ਦੇਖ ਕੇ ਫੂਡ ਨੂੰ, ਹੁਣ ਆਪਾਂ ਆਨਲਾਈਨ ਆਰਡਰ ਕਰਦੇ ਹਾਂ, ਜਸਟ ਡਿਲੀਵਰ ਹੋ ਜਾਂਦਾ food. So why don't we work online? ਕਿਉਂ ਨਹੀਂ ਆਪਾਂ ਆਪਣੇ ਕੰਮ ਕਰਨ ਦਾ ਤਰੀਕਾ ਚੇਂਜ ਕਰ ਸਕਦੇ? ਕਿਉਂ ਤੁਹਾਨੂੰ ਲੱਗ ਰਿਹਾ ਜਦੋਂ ਕੰਮ ਦੀ ਗੱਲ ਆਉਂਦੀ ਹੈ ਕਿ this business not gonna work? Always a question ਆਉਂਦਾ ਹੈਗਾ। Believe me, it's just the myth, it's just the concern, it's just the half information, lack of knowledge, ਕਿਉਂਕਿ ਤੁਹਾਨੂੰ ਸਿਸਟਮ ਬਾਰੇ ਪਤਾ ਹੀ ਨਹੀਂ, ਤੁਸੀਂ ਸਿਸਟਮ ਨੂੰ ਐਕਸਪਲੇਨ ਹੀ ਨਹੀਂ ਕੀਤਾ, ਐਕਸਪਲੋਰ ਹੀ ਨਹੀਂ ਕੀਤਾ ਚੰਗੀ ਤਰ੍ਹਾਂ ਆ ਕੇ, ਠੀਕ ਹੈ? ਐਂਡ ਦੂਸਰੀ ਗੱਲ ਆ ਜਾਂਦੀ ਹੈ ਕਿ we have to invest into the business. ਜੇ ਮੈਂ ਤੁਹਾਨੂੰ ਗੱਲ ਕਰਾਂ ਕਿ ਜਦੋਂ ਆਪਾਂ ਜੌਬ ਤੇ ਜਾਂਦੇ ਆ, we invest our time whole life ਲਈ। ਤੁਹਾਨੂੰ ਇਨਵੈਸਟ ਕਰਨਾ ਪੈਣਾ ਟਾਈਮ, ਤਾਂ ਦੀ ਤੁਹਾਡੀ ਇੱਕ ਵੈਲਿਊ ਪੈਣੀ ਹੈ। ਸੋ ਤੁਹਾਡੇ ਟਾਈਮ ਦੀ ਇੱਕ ਫਿਗਰ ਪੈਂਦੀ ਹੈ, ਇੱਕ ਨੰਬਰ ਵੈਲਿਊ ਪੈਂਦੀ ਹੈ। ਬਟ ਇਹ ਬਿਜ਼ਨਸ ਦੇ ਵਿੱਚ ਅਗਰ ਆਪਾਂ ਜੋ ਸਿਸਟਮ ਆ, ਜੋ ਪਲੇਟਫਾਰਮ ਆ, ਉਹਦੇ ਵਿੱਚ ਆਪਾਂ ਇੱਕ ਸਟਾਰਟਅਪ ਕਾਸਟ ਲਗਾ ਕੇ ਬਿਜ਼ਨਸ ਨੂੰ ਸ਼ੁਰੂ ਕਰਦੇ ਆ, ਤਾਂ ਹੋਲ ਲਾਈਫ ਲਈ ਤੁਹਾਨੂੰ ਇੱਕ ਅਰਨਿੰਗ ਪ੍ਰੋਵਾਈਡ ਕਰਦਾ, ਠੀਕ ਹੈ? There is a good compensation plan into the business. ਤੁਹਾਡਾ ਇੱਕ ਰਿਟਾਇਰਮੈਂਟ ਪਲਾਨ ਵੀ ਹੈਗਾ ਬਿਜ਼ਨਸ ਦੇ ਵਿੱਚ, ਰਾਈਟ? ਤੁਹਾਡਾ ਇੱਕ ਲੈਗੇਸੀ ਬਿਲਡ ਹੁੰਦੀ ਹੈ ਜੋ ਪੀੜ੍ਹੀ ਦਰ ਪੀੜ੍ਹੀ ਤੁਸੀਂ ਬਿਜ਼ਨਸ ਅੱਗੇ ਟ੍ਰਾਂਸਫਰ ਕਰਦੇ ਹੈਗੇ ਹੋ, ਰਾਈਟ? ਐਂਡ ਤੁਹਾਨੂੰ ਕਿਉਂ ਇਹ ਬਿਜ਼ਨਸ ਨੂੰ ਕਰਨਾ ਚਾਹੀਦਾ ਹੈਗਾ? ਕਿਉਂਕਿ ਬਿਜ਼ਨਸ ਤੁਹਾਡੇ ਡ੍ਰੀਮਸ ਨੂੰ ਪੂਰਾ ਕਰਦਾ। ਇਹ ਬਿਜ਼ਨਸ ਤੁਹਾਨੂੰ ਪੈਸਿਵ ਐਂਡ ਐਕਟਿਵ ਬਹੁਤ ਤਰ੍ਹਾਂ ਦੀ ਅਰਨਿੰਗ ਪ੍ਰੋਵਾਈਡ ਕਰਦਾ। ਤੁਹਾਡਾ ਮਾਈਂਡਸੈਟ ਚੇਂਜ ਹੋ ਜਾਂਦਾ ਕਿਉਂਕਿ ਤੁਸੀਂ ਇੱਕ ਰਾਈਟ ਮਾਈਂਡਡ ਲੋਕਾਂ ਦੇ ਨਾਲ ਬਹਿੰਦੇ ਉੱਠਦੇ ਹੋ, ਰਾਈਟ? ਤੁਸੀਂ ਐਜੂਕੇਟ ਕਰਦੇ ਹੋ ਆਪਣੇ ਆਪ ਨੂੰ, ਤੁਹਾਡੀਆਂ ਸਕਿੱਲਸ ਬਿਲਡ ਹੁੰਦੀਆਂ ਨੇ, ਠੀਕ ਹੈ? ਤੁਹਾਨੂੰ ਇੱਕ ਬਿਜ਼ਨਸ ਇਦਾਂ ਦਾ ਪ੍ਰੋਵਾਈਡ ਕੀਤਾ ਜਾਂਦਾ ਜਿਹਦੇ ਵਿੱਚ so many things are learn. ਅਗਰ ਤੁਸੀਂ ਮੇਰੇ ਵਾਂਗ ਲਰਨਿੰਗ ਲਾਈਕ ਕਰਦੇ ਹੋ ਕਿ ਤੁਸੀਂ every single day you are so excited to learn something new, then this business is for you. ਤੁਸੀਂ ਆਪਣੇ ਮਾਈਂਡ ਨੂੰ ਜੰਗ ਨਹੀਂ ਲਾਉਣਾ ਚਾਹੁੰਦੇ। ਐਵਰੀ ਟਾਈਮ ਤੁਸੀਂ ਕੁਛ ਨਾ ਕੁਛ ਲਰਨ ਕਰਨਾ ਚਾਹੁੰਦੇ ਹੋ, right? There is a so many things to learn about the technical stuff, about the social media out there, about the marketing stuff, about the content creation. So ਤੁਹਾਡਾ ਜਿਹੜਾ ਮਾਈਂਡ ਹੈਗਾ ਐਵਰੀ ਟਾਈਮ ਕੰਮ ਕਰਦਾ, ਇੰਸਟੈਡ ਆਫ ਦਾ ਫਾਲਤੂ ਜਿਹੜੀਆਂ ਕਹਿੰਦੇ ਨੇ ਨਾ ਵਿਹਲਾ ਦਿਮਾਗ ਸ਼ੈਤਾਨ ਦਾ ਘਰ, ਉਹ ਚੀਜ਼ ਗੱਲਾਂ ਤੁਹਾਡੇ ਦਿਮਾਗ 'ਚ ਨਹੀਂ ਆਉਂਦੀਆਂ ਕਿਉਂਕਿ ਤੁਸੀਂ ਬਿਜ਼ੀ ਰਹਿੰਦੇ ਹੋ, right? So recently I've just done one of the coaching call with of the girl, right? She was working full time, ਪਰ ਉਹਦੇ ਨਾਲ ਨਾਲ she is looking for a extra source of earning, right? And ਜਦੋਂ ਗੱਲ ਆਉਂਦੀ ਹੈਗੀ ਹੈ ਕਿ there is a startup cost into the business, she has a little question ਕਿ I have to invest into the business. ਹਾਂਜੀ, ਸਟਾਰਟਅਪ ਕਾਸਟ ਕਿਤੇ ਵੀ, ਕੋਈ ਵੀ ਦੁਨੀਆ ਦਾ ਬਿਜ਼ਨਸ ਲੈ ਲਓ, ਕੋਈ ਵੀ ਚੀਜ਼ ਲੈ ਲਓ, ਹਰ ਇੱਕ ਦੇ ਵਿੱਚ ਸਟਾਰਟਅਪ ਕਾਸਟ ਹੈਗੀ ਹੈ। ਕਿਸੇ 'ਚ ਹਿਡਨ ਹੈਗੀ ਆ, ਕਿਸੇ ਦੇ ਵਿੱਚ ਇਨ ਫਰੰਟ ਹੈਗੀ ਆ। ਪਰ ਅਗਰ ਆਪਾਂ ਦੇਖੀਏ ਕਿ ਤੁਹਾਨੂੰ ਇੱਕ ਅਸੀਂ ਟੈਕਨੀਕਲ ਟੀਮ ਪ੍ਰੋਵਾਈਡ ਕਰਦੇ ਹਾਂ ਜੋ ਬੈਕ ਐਂਡ ਤੇ ਤੁਹਾਡਾ ਬਿਜ਼ਨਸ ਹੈਂਡਲ ਕਰਦੀ ਆ, ਤੁਹਾਨੂੰ ਇੱਕ ਬਿਜ਼ਨਸ ਕਰਨ ਲਈ ਜੋ ਪੂਰਾ ਸਟਰਕਚਰ ਚਾਹੀਦਾ ਬਿਜ਼ਨਸ ਦਾ, ਉਹ ਪ੍ਰੋਵਾਈਡ ਕੀਤਾ ਜਾਂਦਾ। ਤੁਹਾਡਾ ਰੋਲ ਸਿਰਫ 10% ਹੈਗਾ, the rest 90% done system provided to you. Training, mentorship, guidance, ਸਾਰਾ ਕੁਝ ਪ੍ਰੋਵਾਈਡ ਕੀਤਾ ਜਾਂਦਾ। ਅਗਰ ਮੈਂ ਅੱਜ ਕਹਾਂ ਕਿ ਅਗਰ ਬਿਜ਼ਨਸ ਦੇ ਵਿੱਚ ਮੈਨੂੰ ਜੋ ਮੈਂ ਬਿਜ਼ਨਸ ਦਾ ਪੂਰਾ ਪੈਕੇਜ ਪ੍ਰੋਵਾਈਡ ਨਾ ਕੀਤਾ ਜਾਂਦਾ, ਕੀ ਮੈਂ ਬਿਜ਼ਨਸ ਨੂੰ ਕਰ ਪਾਉਂਦੀ? ਨਹੀਂ ਕਰ ਪਾਉਂਦੀ। ਮੈਂ ਪਹਿਲੇ ਹੀ ਸਟੈਪ 'ਚ ਫੇਲੀਅਰ ਹੋ ਜਾਣਾ ਸੀ। ਅੱਜ ਮੈਂ ਬਿਜ਼ਨਸ ਨੂੰ 3.5 ਸਾਲ ਦੇ ਵਿੱਚ ਕਿਵੇਂ ਸਕਸੈਸਫੁਲ ਲੈ ਕੇ ਚੱਲ ਰਹੀ ਹਾਂ, ਕਿਵੇਂ ਮੈਂ ਉਸ ਮਕਾਮ ਤੇ ਬਿਜ਼ਨਸ ਨੂੰ ਪਹੁੰਚਾਇਆ ਹੈਗਾ ਜਿੱਥੇ ਮੈਨੂੰ 4 to 5 figure the earning provide ਕਰਦਾ ਹੈਗਾ, because of the structure, because of the training support, because of the mentor guidance, because of the community support, right? ਅਗਰ ਮੈਂ ਇਕੱਲੀ ਨੇ ਬਿਜ਼ਨਸ ਨੂੰ ਹੈਂਡਲ ਕਰਨਾ ਹੁੰਦਾ, ਮੈਂ ਨਹੀਂ ਕਰ ਸਕਦੀ ਸੀ। As a busy mom, I love to do the stuff ਜਿਹਦੇ ਵਿੱਚ ਮੈਨੂੰ ਟਾਈਮ ਫਰੀਡਮ ਮਿਲਦੀ ਹੈ, ਜੋ ਆਟੋਮੇਟਡ ਬੈਕ ਐਂਡ ਤੇ ਰਨ ਹੁੰਦਾ ਹੈਗਾ, ਜੋ ਬਿਜ਼ਨਸ ਦੇ ਵਿੱਚ ਤੁਹਾਨੂੰ ਕਾਫੀ ਸਾਰੇ ਟੂਲਸ ਪ੍ਰੋਵਾਈਡ ਕੀਤੇ ਜਾਂਦੇ ਹੈਗੇ ਆ। ਬਾਕੀ ਅਸੀਂ ਤੁਹਾਡੀ ਆਪਣੀ ਭਾਸ਼ਾ ਬੋਲਣ ਵਾਲੇ ਮੈਂਟਰ ਐਂਡ ਗਾਈਡੈਂਸ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ। ਹੋਰ ਕੀ ਚਾਹੀਦਾ ਹੈਗਾ? You are just the one step away, ਠੀਕ ਹੈ? Instead of focusing on the negativity, focus on the positive. ਉਹਨਾਂ ਲੋਕਾਂ ਵੱਲ ਦੇਖੋ ਜਿਨ੍ਹਾਂ ਨੂੰ ਬਿਜ਼ਨਸ ਦੇ ਵਿੱਚ ਰਿਜ਼ਲਟਸ ਮਿਲ ਰਹੇ ਆ। ਉਹਨਾਂ ਲੋਕਾਂ ਵੱਲ ਨਾ ਦੇਖੋ ਜੋ ਆਪਣਾ ਐਫਰਟ ਨਾ ਕਰਦੇ ਹੋਏ ਬਿਜ਼ਨਸ ਨੂੰ ਛੱਡ ਕੇ ਪਿੱਛੇ ਬਹਿ ਜਾਂਦੇ ਨੇ, ਉਸ ਤੋਂ ਬਾਅਦ ਇੰਨਾ ਰੌਲਾ ਪਾਉਂਦੇ ਆ ਕਿ ਬਿਜ਼ਨਸ ਕੰਮ ਨਹੀਂ ਕਰ ਰਿਹਾ। ਜੋ ਸਾਡੇ ਵਰਗੇ ਕੰਮ ਕਰ ਰਹੇ ਆ, ਉਹਨਾਂ ਨੂੰ ਰਿਜ਼ਲਟਸ ਵੀ ਮਿਲ ਰਹੇ ਆ, ਐਂਡ ਸਾਡੇ ਕੋਲ ਟਾਈਮ ਵੀ ਹੈ ਨਹੀਂ ਕਿ ਜਾ ਕੇ ਅਸੀਂ ਦੂਜੇ ਲੋਕਾਂ ਨੂੰ ਕਹੀਏ ਕਿ this business ਦੇ ਵਿੱਚ ਸਾਨੂੰ ਕੀ ਰਿਜ਼ਲਟਸ ਮਿਲ ਰਿਹਾ। We just gonna make our content online and ਉੱਥੋਂ ਅਗਰ ਤੁਹਾਨੂੰ ਚੰਗਾ ਲੱਗ ਰਿਹਾ ਸਿਸਟਮ, ਜੁਆਇਨ ਕਰੋ, ਨਹੀਂ ਚੰਗਾ ਲੱਗਿਆ, scroll the video, watch the other entertainment ones.